ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਜਨਰਲ ਡੈਲੀਗੇਟਸ ਨੇ, ਅਸੀਂ ਉਹਨਾਂ ਨੂੰ ਸੱਦਾਂਗੇ, ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਜਲਦੀ, ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ। ਪਾਰਟੀ ਦੀ ਅਗਵਾਈ ਕਰਨ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਜੋ ਸਰਸੇ ਵਾਲੇ ਡੇਰੇ ਵਾਲਿਆਂ ਨਾਲ ਸੰਬੰਧ ਜੱਗ ਜ਼ਾਹਰ ਹੋਏ ਨੇ, ਮਤਲਬ ਜਿਹੜੇ ਕਹਿੰਦੇ ਚਸ਼ਮਦੀਦ ਗਵਾਹ ਜਿਹੜੇ ਨੇ, ਉਹਨਾਂ ਨੇ ਜਿਹੜੇ ਲੁਕੇ ਭੇਦ ਉਹ ਪ੍ਰਗਟ ਕੀਤੇ ਨੇ, ਉਹਨਾਂ ਤੋਂ ਬਾਅਦ ਤਾਂ ਕੋਈ ਮੇਰਾ ਖਿਆਲ ਹੈ ਕਾਰਨ ਰਹਿੰਦਾ ਹੀ ਨਹੀਂ ਹੈ ਅਖਲਾਕੀ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਦੇ ਬਣਨ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਕੋਲ। ਮਤਲਬ ਉਹ 'ਤੇ ਪਰਦਾਪੋਸ਼ੀ ਕਰਨ ਲਈ, ਉਹਨੂੰ ਲੁਕਾਉਣ ਲਈ ਮਤਲਬ ਕੱਢਣ ਕਢਾਉਣ ਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਂਭੇ ਹੋ ਜਾਏ ਲੋਕਾਂ ਦਾ। ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਡੇਰਾ ਸਰਸੇ ਵਾਲਿਆਂ ਨਾਲ ਸੰਬੰਧ ਰੱਖਣ ਲਈ, ਵਿਚੋਲਗੀ ਕਰਨ ਲਈ, ਤਾਲਮੇਲ ਕਰਨ ਲਈ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਮਤਲਬ ਘਰੇ ਬੁਲਾ ਕੇ ਇਹ ਸਾਰਾ ਕੁਝ ਕਾਰਵਾਈ ਕੀਤੀ ਗਈ। ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ। ਫਿਰ ਸਰਸੇ ਵਾਲਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਰਜਿੰਦਰ ਸਿੰਘ ਸਿੱਧੂ ਹੋਰਾਂ ਨੇ, ਉਹਨੇ ਜਿਹੜਾ ਸੱਚ ਸਾਹਮਣੇ ਕੀਤਾ, ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੁੰਦਰ ਤੇ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕਾਂ ਦੇ ਮਨਾਂ ਦੇ ਵਿੱਚ। ਸੋ ਇਸ ਲਈ ਇਹ ਗੱਲਾਂ ਜੱਗ ਜ਼ਾਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਹਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ। ਸੋ ਇਸੇ ਕਰਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਬੁਲਾਏ ਬਿਨਾਂ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ। ਸੋ ਇਹ ਤੋਂ ਭੜਕ ਕੇ ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਪਾਰਟੀ ਚੋਂ ਕੱਢਤਾ। ਮਤਲਬ ਇਹ ਇਸ ਤਰ੍ਹਾਂ ਕੱਢ ਰਹੇ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਕਸ਼ਨ ਲੈਂਦਾ ਆਪਣੇ ਡਾਇਰੈਕਟਰਾਂ ਨੂੰ ਕੱਢਣ ਲੱਗਿਆ। ਪਾਰਟੀਆਂ ਦੇ ਕਾਨੂੰਨ ਹੁੰਦੇ ਨੇ, ਪਾਰਟੀਆਂ ਦਾ ਇੱਕ ਸੰਵਿਧਾਨ ਹੁੰਦਾ, ਪਾਰਟੀਆਂ ਦਾ ਸਿਸਟਮ ਹੁੰਦਾ, ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਹੈ, ਐਵੇਂ ਤਾਂ ਅਹੁਦੇ ਨਹੀਂ ਮਿਲਦੇ, ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ। ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ ਤੇ ਉਹਦੀ ਵੀ ਚਰਚਾ ਵੱਡੇ ਪੱਧਰ ਤੇ ਅੱਜ ਚੱਲ ਰਹੀ ਹੈ।
ਹੁਣ ਅੱਗੇ ਪਾਰਟੀ ਬਣਾਈ ਜਾਏਗੀ ਜਾਂ ਇਕੱਠਾ ਕੀਤਾ ਜਾਏਗਾ, ਕੀ ਰੂਪਰੇਖਾ ਰਹੇਗੀ?
ਦੇਖੋ, ਇਹ ਤਾਂ ਜਨਰਲ ਡੈਲੀਗੇਟਸ ਫੈਸਲਾ ਕਰਨਗੇ ਕਿ ਕੀ ਕਰਨਾ। ਮਤਲਬ ਇਹ ਜ਼ਰੂਰ ਆ ਵੀ ਰੂਪਰੇਖਾ ਨਵੀਂ ਬਣਾਈ ਜਾਏਗੀ, ਕਿਉਂਕਿ ਇਹ ਜਿਹੜਾ ਸਿਸਟਮ ਆ ਹੁਣ ਬੁਰੀ ਤਰ੍ਹਾਂ ਫੇਲ ਹੋ ਗਿਆ।
ਤੁਸੀਂ ਐਸਜੀਪੀਸੀ ਦੀ ਚੋਣ ਆ ਰਹੀ ਹੈ ਹੁਣ, ਤੁਸੀਂ ਤੁਹਾਡੇ ਵੱਲੋਂ ਲੜੀ ਜਾਏਗੀ ਫਿਰ?
ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਐਸਜੀਪੀਸੀ ਦੀਆਂ ਚੋਣਾਂ ਲੜਦਾ ਆਇਆ, ਹੁਣ ਵੀ ਅਸੀਂ ਲੜਾਂਗੇ। ਸਾਡੀ ਕੋਸ਼ਿਸ਼ ਹੋਏਗੀ, ਸਾਡੀ ਅੱਜ ਵੀ ਇਹ ਯਤਨ ਆ ਸਾਡਾ, ਅੱਜ ਵੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੰਟੈਕਟ ਰੱਖਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਖੇਰੂ ਖੇਰੂ ਨਾ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਐਸੇ ਹੱਥਾਂ ਵਿੱਚ ਲਿਆਂਦੀ ਜਾਵੇ ਜਿਹੀ ਜਿਹੀ ਲੋਕ ਅਕਾਲੀ ਲੀਡਰਸ਼ਿਪ ਚਾਹੁੰਦੇ ਨੇ।
ਜਿਹੀ ਜੀ ਲੋਕਾਂ ਦੀ ਅਕਾਲੀ ਲੀਡਰਸ਼ਿਪ ਤੇ ਤਵੱਕੋ ਆ, ਜਿਹਾ ਜਿਹਾ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀਆਂ ਦਾ ਪ੍ਰਧਾਨ ਕਿਹੋ ਜਿਹਾ ਹੋਵੇ, ਉਹਦਾ ਪਹਿਰਾਵਾ ਕਿਹੋ ਜਿਹਾ ਹੋਵੇ, ਉਹਦਾ ਚਾਲ ਚੱਲਣ ਕਿਹੋ ਜਿਹਾ ਹੋਵੇ, ਉਹਦੀ ਸ਼ੈਲੀ ਕਿਹੋ ਜਿਹੀ ਹੋਵੇ, ਉਹਦਾ ਸਹਿਚਾਰ ਕਿਹੋ ਜਿਹਾ ਹੋਵੇ, ਉਹਦੀ ਕੁਰਬਾਨੀ ਕਿੰਨੀ ਹੋਵੇ। ਮਤਲਬ ਇੱਥੋਂ ਤੱਕ ਕਈ ਵਾਰੀ ਤਾਂ ਟਿਕਟਾਂ ਦੇਣ ਵੇਲੇ, ਅਹੁਦੇਦਾਰੀਆਂ ਦੇਣ ਵੇਲੇ ਪਰਫਾਰਮੇ ਭਰਾਏ ਜਾਂਦੇ ਸੀ ਕਿ ਤੂੰ ਕਿੰਨੀ ਜੇਲ੍ਹ ਕੱਟੀ ਆ, ਕਿੰਨਾ ਨੁਕਸਾਨ ਉਠਾਇਆ ਪਾਰਟੀ ਦੇ ਸੰਘਰਸ਼ਾਂ ਦੇ ਵਿੱਚ। ਤੇ ਹੁਣ ਜਦੋਂ ਇਹ ਸਾਰਾ ਕੁਝ ਬਦਲ ਗਿਆ ਤਾਂ ਫਿਰ ਲੋਕ ਵੀ ਬਦਲ ਗਏ। ਨਹੀਂ ਤਾਂ ਲੋਕ ਜਾਨਾਂ ਦੇਣ ਤੱਕ ਜਾਂਦੇ ਸੀ ਅਕਾਲੀ ਦਲ ਦੇ ਹੁਕਮ ਤੇ, ਤੇ ਹੁਣ ਲੋਕ ਇੱਕ ਬਟਨ ਦਬਾਉਣ ਤੱਕ ਤਿਆਰ ਨਹੀਂ ਹੈ ਅਕਾਲੀ ਦਲ ਦੇ ਕਹਿਣ ਤੇ। ਸੋ ਇਸ ਲਈ ਲੋਕਾਂ ਨੇ ਫਿਰ ਮੂਡ ਤਾਂ ਹੀ ਬਦਲਿਆ ਜਦੋਂ ਉਹਨਾਂ ਦੀ ਆਸ ਦੇ ਮੁਤਾਬਕ ਨਹੀਂ ਉਤਰੀ ਲੀਡਰਸ਼ਿਪ।
जिस तरीके से आप लोगों ने सवाल खड़े किए, नागपुर मिशन कहा जा रहा है इसको, क्या कहेंगे?
ਦੇਖੋ, ਜਦੋਂ ਤਾਂ ਵਜ਼ੀਰੀਆਂ ਲੈਂਦੇ ਸੀ ਸੀਨੀਅਰ ਲੀਡਰਸ਼ਿਪ ਨੂੰ ਪਰੇ ਧੱਕ ਕੇ, ਉਦੋਂ ਨਾਗਪੁਰ ਮਿਸ਼ਨ ਨਹੀਂ ਸੀ। ਆ ਜਦੋਂ ਖੇਤੀ ਸੰਬੰਧੀ ਕਾਲੇ ਕਾਨੂੰਨ ਬਣੇ, ਪਾਰਟੀ ਨੇ ਫੈਸਲਾ ਕੀਤਾ ਇਹਦਾ ਵਿਰੋਧ ਕਰਨਾ, ਤੇ ਇਹਨਾਂ ਨੇ ਉਹਦੇ ਸਪੋਰਟ ਕੀਤੀ। ਮਤਲਬ ਸਪੋਰਟ ਆਪ ਹੀ ਨਹੀਂ ਕੀਤੀ ਬਲਕਿ ਨਾਲ ਬਾਦਲ ਸਾਹਿਬ ਤੋਂ ਵੀ ਕਰਾਤੀ, ਤੇ ਉਦੋਂ ਨਾਗਪੁਰ ਮਿਸ਼ਨ ਨਹੀਂ ਸੀ। ਸੋ ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਦੇ ਹਾਂ ਵੀ ਪਾਰਟੀ ਨੂੰ ਇੰਟੈਕਟ ਰੱਖੋ, ਪਾਰਟੀ ਨੂੰ ਖੰਡਾਓ ਨਾ, ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ, ਕੁਰਬਾਨੀਆਂ ਵਾਲੇ, ਸੰਘਰਸ਼ਾਂ ਵਿੱਚ ਕੰਟਰੀਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ, ਤੇ ਝੁੰਦਾ ਕਮੇਟੀ ਦੀ ਸਿਫਾਰਸ਼ ਮੰਨ ਕੇ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਤਿਆਗ ਦਿਖਾਉਣ, ਲਾਂਭੇ ਹੋਣ, ਤਾਂ ਕਿ ਪਾਰਟੀ ਮੁੜ ਸੁਰਜੀਤ ਹੋ ਸਕੇ ਜੋ ਲੋਕ ਚਾਹੁੰਦੇ ਨੇ, ਲੋਕਾਂ ਦੀ ਭਾਵਨਾ। ਤਾਂ ਉਹਨੂੰ ਫਿਰ ਇਹ ਕਹਿ ਦਿੰਦੇ ਆ ਜੀ ਇਹ ਨਾਗਪੁਰ ਦੀ ਸਾਜ਼ਿਸ਼ ਆ ਜੀ, ਇਹ ਬੀਜੇਪੀ ਦੀ ਸਾਜ਼ਿਸ਼ ਆ ਜੀ। ਜਦੋਂ ਆਪ ਨਾਗਪੁਰ ਤੋਂ ਫਾਇਦੇ ਉਦੋਂ ਕੀਤੇ, ਉਦੋਂ ਫਿਰ ਨਾਗਪੁਰ ਨੇ ਕਰਕੇ ਦਿੱਤੇ ਸੀ ਜਾਂ ਨਾਗਪੁਰ ਨੇ ਭੇਜਿਆ ਸੀ ਇਹਨੂੰ, ਜਿਹੜਾ ਪ੍ਰਦੀਪ ਕੁਮਾਰ ਆ, ਇਹ ਨਾਗਪੁਰ ਨੇ ਸੁਖਬੀਰ ਸਿੰਘ ਬਾਦਲ ਦੇ ਘਰੇ ਭੇਜਿਆ ਸੀ ਮਤਲਬ ਵਿਚੋਲਾ ਬਣਾਉਣ ਲਈ।
ਠੀਕ ਹੈ ਸਰ, ਜਿਸ ਤਰੀਕੇ ਨਾਲ ਤੁਹਾਡੇ ਪੂਰਿਆਂ ਤੇ ਐਕਸ਼ਨ ਲਿੱਤਾ ਗਿਆ ਅਕਾਲੀ ਦਲ ਬਾਦਲ ਵੱਲੋਂ, ਕਿਵੇਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਜਿਸ ਹਿਸਾਬ ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਚੋਂ ਕੱਢਣ ਦਾ ਫੈਸਲਾ ਕੀਤਾ ਗਿਆ ਉਹ ਗੈਰ ਵਿਧਾਨਕ ਆ, ਕਿਉਂਕਿ ਕੱਢਣ ਵਾਲੀ ਬਾਡੀ ਸੰਵਿਧਾਨ ਦੇ ਵਿੱਚ ਕਿਤੇ ਹੈ ਹੀ ਨਹੀਂ। ਤੇ ਫਿਰ ਉਹ ਜਿਹੜੀ ਅਨੁਸ਼ਾਸਨੀ ਕਮੇਟੀ ਕਹਿੰਦੇ ਉਹਨੂੰ ਅਧਿਕਾਰ ਦੇਣ ਵਾਲੀ ਕੋਰ ਕਮੇਟੀ ਵੀ ਵਿਧਾਨ 'ਚ ਕਿਤੇ ਹੈ ਹੀ ਨਹੀਂ। ਤੇ ਜਿਹੜੀਆਂ ਨਾ ਅਧਿਕਾਰ ਦੇਣ ਵਾਲੀ ਬੋਡੀ ਆ, ਨਾ ਅਧਿਕਾਰ ਲੈਣ ਵਾਲੀ ਬੋਡੀ ਆ, ਫਿਰ ਉਹਦੇ ਕੱਢਣ ਦੇ ਫੈਸਲੇ ਕਿਵੇਂ ਜਾਇਜ਼ ਹੋ ਸਕਦੇ ਨੇ? ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਇਹਦਾ ਨੋਟਿਸ ਲੈਂਦਿਆਂ ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਜਨਰਲ ਡੈਲੀਗੇਟਸ ਨੇ ਅਸੀਂ ਉਹਨਾਂ ਨੂੰ ਸੱਦਾਂਗੇ, ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਜਲਦੀ, ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ। ਪਾਰਟੀ ਦੀ ਅਗਵਾਈ ਕਰਨ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਜੋ ਸਰਸੇ ਵਾਲੇ ਡੇਰੇ ਵਾਲਿਆਂ ਨਾਲ ਸੰਬੰਧ ਜੱਗ ਜ਼ਾਹਰ ਹੋਏ ਨੇ, ਮਤਲਬ ਜਿਹੜੇ ਕਹਿੰਦੇ ਚਸ਼ਮਦੀਦ ਗਵਾਹ ਜਿਹੜੇ ਨੇ, ਉਹਨਾਂ ਨੇ ਜਿਹੜੇ ਲੁਕੇ ਭੇਦ ਉਹ ਪ੍ਰਗਟ ਕੀਤੇ ਨੇ, ਉਹਨਾਂ ਤੋਂ ਬਾਅਦ ਤਾਂ ਕੋਈ ਮੇਰਾ ਖਿਆਲ ਹੈ ਕਾਰਨ ਰਹਿੰਦਾ ਹੀ ਨਹੀਂ ਹੈ ਅਖਲਾਕੀ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਦੇ ਬਣਨ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਕੋਲ। ਮਤਲਬ ਉਹਤੇ ਪਰਦਾਪੋਸ਼ੀ ਕਰਨ ਲਈ, ਉਹਨੂੰ ਲੁਕਾਉਣ ਲਈ ਮਾਲਾ ਕੱਢਣ ਕਢਾਉਣ ਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਂਭੇ ਹੋ ਜੇ ਲੋਕਾਂ ਦਾ। ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਡੇਰਾ ਸਰਸੇ ਵਾਲਿਆਂ ਨਾਲ ਸੰਬੰਧ ਰੱਖਣ ਲਈ, ਵਿਚੋਲਗੀ ਕਰਨ ਲਈ, ਤਾਲਮੇਲ ਕਰਨ ਲਈ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਮਤਲਬ ਘਰੇ ਬੁਲਾ ਕੇ ਇਹ ਸਾਰਾ ਕੁਝ ਕਾਰਵਾਈ ਕੀਤੀ ਗਈ। ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ। ਫਿਰ ਸਰਸੇ ਵਾਲਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਰਜਿੰਦਰ ਸਿੰਘ ਸਿੱਧੂ ਹੋਰਾਂ ਨੇ, ਉਹਨੇ ਜਿਹੜਾ ਸੱਚ ਸਾਹਮਣੇ ਕੀਤਾ, ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੁੰਦਰ ਤੇ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕਾਂ ਦੇ ਮਨਾਂ ਦੇ ਵਿੱਚ। ਸੋ ਇਸ ਲਈ ਇਹ ਗੱਲਾਂ ਜਗ ਜ਼ਾਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਹਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ। ਸੋ ਇਸੇ ਕਰਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਬੁਲਾਏ ਬਿਨਾਂ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ। ਸੋ ਇਹ ਤੋਂ ਭੜਕ ਕੇ ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਪਾਰਟੀ ਚੋਂ ਕੱਢਤਾ। ਮਤਲਬ ਇਹ ਇਸ ਤਰ੍ਹਾਂ ਕੱਢ ਰਿਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਕਸ਼ਨ ਲੈਂਦਾ ਆਪਣੇ ਡਾਇਰੈਕਟਰਾਂ ਨੂੰ ਕੱਢਣ ਲੱਗਿਆ। ਪਾਰਟੀਆਂ ਦੇ ਕਾਨੂੰਨ ਹੁੰਦੇ ਨੇ, ਪਾਰਟੀਆਂ ਦਾ ਇੱਕ ਸੰਵਿਧਾਨ ਹੁੰਦਾ, ਪਾਰਟੀਆਂ ਦਾ ਸਿਸਟਮ ਹੁੰਦਾ, ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਹੈ, ਐਵੇਂ ਤਾਂ ਅਹੁਦੇ ਨਹੀਂ ਮਿਲਦੇ, ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ। ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ ਤੇ ਉਹਦੀ ਵੀ ਚਰਚਾ ਵੱਡੇ ਪੱਧਰ ਤੇ ਅੱਜ ਚੱਲ ਰਹੀ ਹੈ।
ਹੁਣ ਅੱਗੇ ਪਾਰਟੀ ਬਣਾਈ ਜਾਏਗੀ ਜਾਂ ਕਿ ਇਕੱਠਾ ਕੀਤਾ ਜਾਏਗਾ, ਕੀ ਰੂਪਰੇਖਾ ਰਹੇਗੀ?
ਦੇਖੋ, ਇਹ ਤਾਂ ਜਨਰਲ ਡੈਲੀਗੇਟਸ ਫੈਸਲਾ ਕਰਨਗੇ ਕਿ।